ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਵਾਹਿਗੁਰੂ ਜੀ। ਦੋਹਰਾ। ਆਇਓ ਰਾਮਾ ਏਕ ਦਿਨ ਸੰਗ ਤਿਲੋਕਾ ਜਾਹੇ, ਚੂਨ ਦਾਲ ਕੋ ਸਕਟ ਭਰ ਪਹੁੰਚੇ ਸਤਿਗੁਰ ਪਾਹੇ। ਆਇਓ ਰਾਮਾ ਏਕ ਦਿਨ ਸੰਗ ਤਿਲੋਕਾ ਜਾਹੇ, ਚੂਨ ਦਾਲ ਕੋ ਸਕਟ ਭਰ ਪਹੁੰਚੇ ਸਤਿਗੁਰ ਪਾਹੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਲੜੀਵਾਰ ਇਤਿਹਾਸ ਹੈ ਜੋ ਆਪਾਂ ਸਰਵਣ ਕਰ ਰਹੇ ਹਾਂ। ਜੋ ਪਿਛਲਾ ਪ੍ਰਸੰਗ ਆਪਾਂ ਨੇ ਸਰਵਣ ਕੀਤਾ ਹੈ ਕਿ ਜਿਹੜਾ ਡੱਲਾ ਚੌਧਰੀ ਸੀ, ਪਾਤਸ਼ਾਹ ਜੀ ਨੂੰ ਬੇਨਤੀ ਕੀਤੀ, ਮਹਾਰਾਜ ਮੈਨੂੰ ਆਪਣੇ ਅਸਥਾਨ ਦੇ ਜਿੱਥੇ ਤੁਹਾਡਾ ਆਸਣ ਆ ਪੀੜ੍ਹੀ ਜਿੰਨੀ ਜਗ੍ਹਾ ਦੇ ਦਿਓ, ਮਹਾਰਾਜ ਕਿਰਪਾ ਕਰ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਸਤਿਗੁਰੂ ਕਹਿੰਦੇ, ਡੱਲਿਆ ਇਹਦੇ ਲਈ ਅੰਮ੍ਰਿਤ ਛਕਣਾ ਪੈਣਾ ਹੈ। ਡੱਲਾ ਕਹਿੰਦਾ, ਮਹਾਰਾਜ ਅੰਮ੍ਰਿਤ ਛਕਣ ਦੀ ਕੀ ਲੋੜ ਏ, ਰੋਜ਼ ਮੈਂ ਤੁਹਾਡਾ ਸੀਤ ਪ੍ਰਸ਼ਾਦ ਛਕਦਾ, ਕਿੰਨੀ ਵਾਰ ਤੁਹਾਡਾ ਸੀਤ ਪ੍ਰਸ਼ਾਦ ਛਕ ਲਿਆ, ਅੰਮ੍ਰਿਤ ਹੀ ਹੈ। ਮਹਾਰਾਜ ਕਹਿੰਦੇ, ਨਹੀਂ, ਖੰਡੇ ਦੀ ਪੌਲ ਲੈਣੀ ਪੈਣੀ ਹੈ। ਆਪਾਂ ਸੁਣਿਆ ਪਾਤਸ਼ਾਹ ਨੇ ਕਿਹਾ, ਡੱਲਿਆ ਡੱਲੇ ਤੋਂ ਡੱਲ ਸਿੰਘ ਬਣਨਾ ਪੈਣਾ ਹੈ। ਮਹਾਰਾਜ ਦਾ ਬਚਨ ਮੰਨ ਕੇ ਭਾਈ ਡੱਲਾ ਆ ਜਿਹੜਾ ਅੰਮ੍ਰਿਤ ਛਕਣ ਲਈ ਤਿਆਰ ਹੋਇਆ, ਮਹਾਰਾਜ ਨੇ ਅੰਮ੍ਰਿਤ ਛਕਾਇਆ, ਨਾਲ ਹੋਰ ਸੌ ਸਿੰਘਾਂ ਨੇ ਅੰਮ੍ਰਿਤ ਛਕਿਆ ਭਾਈ ਡੱਲ ਸਿੰਘ ਦੇ। ਇੱਥੋਂ ਤੱਕ ਆਪਾਂ ਨੇ ਸੁਣਿਆ ਪਾਤਸ਼ਾਹ ਜੀ ਨੇ ਕਿਰਪਾ ਕੀਤੀ ਉਹਦੇ ਉੱਤੇ ਤੇ ਮਹਾਰਾਜ ਜੀ ਨੇ ਭਾਈ ਡੱਲੇ ਨੂੰ ਆਪਣੇ ਵਸਤਰ ਦਿੱਤੇ, ਢਾਲ ਦਿੱਤੀ, ਕਿਰਪਾਨ ਦਿੱਤੀ, ਨਿਸ਼ਾਨੀਆਂ ਦਿੱਤੀਆਂ ਪਾਤਸ਼ਾਹ ਨੇ ਆਪਣੀਆਂ। ਆਓ ਹੁਣ ਅੱਗੇ ਆਪਾਂ ਸਰਵਣ ਕਰਦੇ ਹਾਂ। ਪਾਤਸ਼ਾਹ ਜੀ ਬੈਠੇ ਆ, ਸੱਚੇ ਪਾਤਸ਼ਾਹ ਜੀ, ਆਇਓ ਰਾਮਾ ਏਕ ਦਿਨ ਸੰਗ ਤਿਲੋਕਾ ਜਾਹੇ। ਪਾਤਸ਼ਾਹ ਬੈਠੇ ਆ, ਇੱਕ ਦਿਨ ਭਾਈ ਰਾਮਾ ਭਾਈ ਤਿਲੋਕਾ ਦੋਵੇਂ ਆਏ ਪਾਤਸ਼ਾਹ ਦੇ ਕੋਲ।
ਚੂਨ ਦਾਲ ਕੋ ਸਕਟ ਭਰ ਪਹੁੰਚੇ ਸਤਿਗੁਰ ਪਾਹੇ। ਆਟੇ ਤੇ ਦਾਲ ਦਾ ਗੱਡਾ ਭਰ ਕੇ ਲਿਆਏ ਭਾਈ ਰਾਮਾ ਤੇ ਭਾਈ ਤਲੋਕਾ ਜੀ। ਮਹਾਰਾਜ ਸੱਚੇ ਪਾਤਸ਼ਾਹ ਦੇ ਕੋਲ ਆਟੇ ਤੇ ਦਾਲ ਦਾ ਗੱਡਾ ਭਰ ਕੇ ਲਿਆਏ ਮਹਾਰਾਜ ਨੂੰ ਅਰਪਣ ਕਰਨ ਦੇ ਲਈ। ਦੋਨੋਂ ਸਰਦਾਲੂ ਕਰ ਦਰਸ਼ਨ ਕਰ ਸਿਰ ਚਰਨ ਸਰੋਜਨ ਪਰਸਨ। ਦੋਨਾਂ ਨੇ ਪਾਤਸ਼ਾਹ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਮਹਾਰਾਜ ਜੀ ਨੂੰ ਹੱਥ ਜੋੜ ਕੇ ਬੰਦਨਾ ਕੀਤੀ, ਨਮਸਕਾਰ ਕੀਤੀ ਮਹਾਰਾਜ ਦੇ ਕੋਲ। ਤਾਂ ਸੱਚੇ ਪਾਤਸ਼ਾਹ ਜੀ ਨੇ ਭਾਈ ਰਾਮੇ ਤੇ ਭਾਈ ਤਲੋਕੇ ਨੂੰ ਪੁੱਛਿਆ, ਰਾਮਾ ਸਿੰਘ ਤਲੋਕ ਸਿੰਘ ਸੁਣ ਰਸਤ ਸਕਟ ਭਰ ਲਿਆਏ ਬਹੁਤ ਮਨ। ਮਹਾਰਾਜ ਕਹਿਣ ਲੱਗੇ ਰਾਮਾ ਰਾਮੇ ਨੂੰ ਤੇ ਭਾਈ ਤਲੋਕੇ ਨੂੰ, ਇਹ ਰਸਤ ਕਿੱਥੋਂ ਲੈ ਕੇ ਆਂਦੀ ਹੈ ਨੀ? ਰਸਤ ਸਕਟ ਭਰ ਲਿਆਏ ਬਹੁਤ ਮਨ। ਕਈ ਮਣ ਤੁਸੀਂ ਰਸਤ ਲੈ ਕੇ ਆਂਦੀ ਏ, ਗੱਡਾ ਭਰ ਕੇ ਲਿਆਏ ਹੋ, ਕਿੱਥੋਂ ਲੈ ਕੇ ਆਏ ਹੋ? ਕਿਹਤੇ ਆਨੀ ਕੀਨ ਖਰੀਦ ਕੈ ਨਿਜ ਘਰ ਤੇ ਸਕਲ ਰਸੀਦ। ਮਹਾਰਾਜ ਕਹਿੰਦੇ ਕਿਤੋਂ ਖਰੀਦ ਕੇ ਲਿਆਂਦੀ ਇੰਨੀ ਰਸਤ ਤੁਸੀਂ, ਕਿੱਥੋਂ ਲਿਆਂਦੀ ਏ ਜਾਂ ਆਪਣੇ ਘਰੋਂ ਲੈ ਕੇ ਆਂਦੀ ਏ, ਦੱਸਣਾ ਕਰੋ। ਪਾਤਸ਼ਾਹ ਜੀ ਭਾਈ ਰਾਮੇ ਤੇ ਭਾਈ ਤਲੋਕੇ ਨੂੰ ਪੁੱਛਦੇ ਆ, ਇਹ ਜਵਾਬ ਦਿੰਦੇ ਆ, ਮਹਾਰਾਜ ਪਾਤਸ਼ਾਹ ਨਿਜ ਘਰ ਤੇ ਲਿਆਏ, ਬੰਧਪ ਅਪਰਨ ਭੀ ਕੁਛ ਪਾਏ। ਮਹਾਰਾਜ ਸਾਰੀ ਰਸਤ ਤੁਹਾਡੇ ਲੰਗਰਾਂ ਦੇ ਲਈ ਆਪਣੇ ਘਰੋਂ ਲਿਆਉਂਦੀ ਏ ਤੇ ਕੁਝ ਸਾਕ ਸੰਬੰਧੀਆਂ ਨੇ ਵੀ ਇਹਦੇ ਵਿੱਚ ਹਿੱਸਾ ਪਾਇਆ ਮਹਾਰਾਜ। ਸਭ ਤੇ ਕਰ ਬਟੋਰ ਇਹ ਆਨੀ, ਭੀ ਦਰਸ਼ਨ ਕੀ ਚਾਹ ਮਹਾਨ। ਤੁਹਾਡੇ ਦਰਸ਼ਨਾਂ ਦੀ ਚਾਹਨਾ ਸੀ, ਕੁਛ ਸੰਬੰਧੀਆਂ ਪਾਸੋਂ ਰਸਤ ਇਕੱਠੀ ਕੀਤੀ, ਕੁਝ ਆਪਣੇ ਘਰੋਂ ਲਿਆਂਦੀ, ਤੁਹਾਡੇ ਦਰਸ਼ਨਾਂ ਨੂੰ ਆਏ ਆ। ਮਹਾਰਾਜ ਦੇ ਕੋਲ ਬੈਠੇ ਆ ਤੇ ਇੱਕ ਸਿੱਖ ਨੇ ਆ ਕੇ ਸੱਚੇ ਪਾਤਸ਼ਾਹ ਨੂੰ ਕਿਹਾ, ਸਿੱਖ ਕਹਿਣ ਲੱਗਾ, ਸੱਚੇ ਪਾਤਸ਼ਾਹ ਜੀ ਇਹ ਰਾਮਾ ਤੇ ਤਲੋਕਾ ਉਹ ਨੇ ਜਿਨ੍ਹਾਂ ਨੇ ਤੁਹਾਡੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਹੈ। ਤੁਹਾਡੇ ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਹੈ ਇਹਨਾਂ ਦੋਵਾਂ ਸਿੱਖਾਂ ਨੇ ਮਹਾਰਾਜ। ਇਨਹੁ ਕਰੀ ਕ੍ਰਿਤ ਤੁਰਕਨ ਮਾਹੀ। ਮਹਾਰਾਜ ਸੱਚੇ ਪਾਤਸ਼ਾਹ ਜਿਵੇਂ ਇਹਨਾਂ ਨੇ ਸੰਸਕਾਰ ਕੀਤਾ ਹੈ, ਸਿੱਖ ਦੱਸਦਾ ਹੈ, ਇੱਕ ਬਰਾੜ ਤਬ ਲੱਗਿਓ ਸੁਨਾਵਨ, ਰਨ ਕੇ ਅੰਤ ਭਇਓ ਪਟ ਘਾਵਨ। ਇੱਕ ਬਰਾੜ ਫਿਰ ਸੁਣਾਉਣ ਲੱਗਾ ਸੱਚੇ ਪਾਤਸ਼ਾਹ ਜੀ ਨੂੰ, ਜਦੋਂ ਮਹਾਰਾਜ ਸਾਰੇ ਸੂਰਬੀਰ ਮਾਰੇ ਗਏ, ਯੁੱਧ ਆ ਜਿਹੜਾ ਸਮਾਪਤ ਹੋ ਗਿਆ, ਯੁੱਧ ਖਤਮ ਹੋ ਗਿਆ। ਪ੍ਰਭ ਜੀ ਤੁਰਕਨ ਤੇ ਡਰ ਧਰ ਕੈ, ਬੇਸ ਬਾਵਰੋ ਅਪਨੋ ਕਰ ਕੈ।
ਤਾਂ ਇਹ ਜਿਹੜੇ ਸਿੱਖ ਨੇ ਕਹਿੰਦੇ ਸੱਚੇ ਪਾਤਸ਼ਾਹ ਜੀ ਰਾਮਾ ਤੇ ਤਲੋਕਾ ਕਹਿੰਦੇ ਮਹਾਰਾਜ ਤੁਰਕਾਂ ਦੇ ਡਰ ਕਰਕੇ ਨਾ ਅਸੀਂ ਪਾਗਲਾਂ ਵਾਲਾ ਬੌਰਿਆਂ ਵਾਲਾ ਵੇਸ ਧਾਰਨ ਕਰ ਲਿਆ, ਪਾਗਲਾਂ ਵਾਲਾ ਵੇਸ ਧਾਰਨ ਕਰ ਲਿਆ, ਪਾਗਲਾਂ ਵਾਲਾ ਵੇਸ ਬਣਾ ਲਿਆ। ਸਿਰ ਤੇ ਨਗਰ ਧੂਰ ਤਨ ਭਰੇ, ਲੋਥਨ ਬਰਿੰਦਨ ਮਹਿ ਬਹੁ ਫਿਰੇ। ਸਿਰ ਤੋਂ ਨੰਗੇ ਸੀ, ਸਰੀਰ ਧੂੜ ਨਾਲ ਭਰੇ ਹੋਏ ਸਨ ਮਹਾਰਾਜ, ਸਿਰ ਤੋਂ ਨੰਗੇ ਸੀ, ਪਾਗਲਾਂ ਵਾਲਾ ਲਿਬਾਸ ਸੀ ਸਾਡਾ, ਤੇ ਸਿਰ ਸਰੀਰ ਮਿੱਟੀ ਦੇ ਨਾਲ ਧੂੜ ਦੇ ਨਾਲ ਭਰੇ ਆ ਤੇ ਲੋਥਾਂ ਦੇ ਵਿੱਚ ਤੁਰੇ ਫਿਰਦੇ, ਮਰੇ ਹੋਏ ਸਰੀਰਾਂ ਦੇ ਵਿੱਚ, ਸੂਰਮਿਆਂ ਦੇ ਸਰੀਰਾਂ ਦੇ ਵਿੱਚ ਤੁਰੇ ਫਿਰਦੇ। ਹੁਣ ਸਾਰੇ ਪਾਸੇ ਲੱਭਦੇ ਫਿਰਦੇ, ਸਰੀਰਾਂ ਦੇ ਵਿੱਚ ਘੁੰਮਦੇ ਆ ਪਾਗਲ ਬਣ ਕੇ। ਦਿਸ਼ਟ ਪਰੇ ਨਹਿ ਦੋਨੋਂ ਭਾਈ, ਜੇ ਪਾਵਤ ਸਿਰ ਵੱਢ ਲੈ ਜਾਈ। ਕਹਿੰਦੇ ਮਹਾਰਾਜ ਦੋਵੇਂ ਭਰਾ ਤੁਰਕਾਂ ਨੂੰ ਦਿਸੇ ਨਾ, ਭਾਵ ਭਾਈ ਰਾਮਾ ਤੇ ਭਾਈ ਤਲੋਕਾ ਜਿਹੜੇ ਦੋਵੇਂ ਭਰਾ ਤੁਰਕਾਂ ਦੀ ਨਜ਼ਰੀ ਨਾ ਪਏ। ਜੇ ਤੁਰਕ ਵੇਖ ਲੈਂਦੇ ਤੁਰਕਾਂ ਨੇ ਸਿਰ ਵੱਢ ਲੈਣੇ ਸੀ, ਜਿਸ ਕਰਕੇ ਅਸੀਂ ਪਾਗਲ ਬਣ ਗਏ, ਝੱਲੇ ਬਣ ਗਏ। ਆਪਣੇ ਜਾਨ ਦਾਸ ਇਨ ਤਾਈ, ਦੋਨੋਂ ਲੋਥੋਂ ਦਈ ਦਿਖਾਈ। ਆਪਣੇ ਸੇਵਕ ਜਾਣ ਕੇ ਪਾਤਸ਼ਾਹ ਜੀ ਤੁਸੀਂ ਦੋਵਾਂ ਲੋਥਾਂ ਜਿਹੜੀਆਂ ਦੋ ਸਾਹਿਬਜ਼ਾਦਿਆਂ ਦੇ ਸਰੀਰ ਸਨ ਦਿਸ ਪਏ ਰਾਮੇ ਤੇ ਤਲੋਕੇ। ਘਨੇ ਘਾਵ ਸਰੋਨਤ ਸਨ ਪੂਰੇ, ਪਰੇ ਪ੍ਰਿਥੀ ਪਰ ਦੀਰਘ ਸੂਰੇ। ਬਹੁਤ ਗਹਿਰੇ ਜ਼ਖਮ ਸਨ ਬਾਬਾ ਜੁਝਾਰ ਸਿੰਘ ਤੇ ਬਾਬਾ ਅਜੀਤ ਸਿੰਘ ਨੂੰ। ਭਾਈ ਰਾਮੇ ਤੇ ਭਾਈ ਤਲੋਕੇ ਨੇ ਵੇਖੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਦੇ ਸਰੀਰ ਬੜੇ ਜ਼ਖਮੀ ਨੇ, ਬੜੇ ਡੂੰਘੇ ਘਾਵ ਲੱਗੇ ਨੇ ਤੇ ਧਰਤੀ ਤੇ ਪਏ ਨੇ, ਸਰੀਰ ਮਿਲ ਗਏ। ਜਦੋਂ ਸਰੀਰ ਮਿਲ ਗਏ ਨਾ, ਹੁਣ ਸੋਚਿਆ ਕਿ ਇਹਨਾਂ ਸਰੀਰਾਂ ਨੂੰ ਸੰਭਾਲਿਆ ਜਾਏ। ਪ੍ਰਥਮ ਸਕੇਲ ਕਾਠ ਗੱਠ ਮਹਾ, ਚਿਖਾ ਬਨਾਏ ਧਰੇ ਤਨ ਤਹਾਂ। ਪਹਿਲਾਂ ਅਸੀਂ ਲੱਕੜਾਂ ਇਕੱਠੀਆਂ ਕੀਤੀਆਂ ਪਾਤਸ਼ਾਹ ਜੀ, ਸੁੱਕੀਆਂ ਲੱਕੜਾਂ ਇਕੱਠੀਆਂ ਕੀਤੀਆਂ, ਝੱਲੇ ਬਣ ਕੇ ਫਿਰ ਲੱਕੜਾਂ ਇਕੱਠੀਆਂ ਕਰਕੇ ਚਿਖਾ ਬਣਾਈ। ਦੋਨੋਂ ਭਰਾਤਾ ਕੋ ਸਸਕਾਰੇ, ਇਮ ਕੀਨਸ ਇਨ ਦਾਸ ਤਿਹਾਰੇ। ਮਹਾਰਾਜ ਇਸ ਤਰ੍ਹਾਂ ਤੁਹਾਡੇ ਸੇਵਕਾਂ ਨੇ ਇਹ ਸੇਵਾ ਕੀਤੀ ਹੈ। ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦੇ ਸਰੀਰ ਨੂੰ ਇੱਕ ਚਿਖਾ ਤਿਆਰ ਕਰਕੇ ਦੋਵਾਂ ਸਰੀਰਾਂ ਨੂੰ ਉੱਤੇ ਬਿਰਾਜਮਾਨ ਕਰਕੇ ਸੰਸਕਾਰ ਕੀਤਾ ਝੱਲਿਆਂ ਨੇ, ਤੁਹਾਡੇ ਬੌਲੇ ਝੱਲੇ ਸਿੱਖਾਂ ਨੇ ਝੱਲੇ ਬਣ ਕੇ ਸੇਵਾ ਨਿਭਾਈ।
ਮਹਾਰਾਜ ਨੇ ਜਦੋਂ ਇਹ ਬਾਤ ਸੁਣੀ ਨਾ, ਪਾਤਸ਼ਾਹ ਬੜੇ ਪ੍ਰਸੰਨ ਹੋਏ। ਸੁਨ ਕਰ ਪਰਮ ਪ੍ਰਸੰਨ ਵਿਸਾਲਾ, ਸ੍ਰੀ ਮੁਖ ਤੇ ਭਾਖਿਓ ਤਿਸ ਕਾਲਾ। ਮਹਾਰਾਜ ਬੜੇ ਪ੍ਰਸੰਨ ਹੋਏ ਤੇ ਕਿਹਾ ਮਹਾਰਾਜ ਨੇ, ਰਾਮਾ ਸਿੰਘ ਤਲੋਕ ਸਿੰਘ ਸੁਨ, ਜਾਚ ਲਿਹੋ ਹਮ ਤੇ ਬਾਂਛਤ ਮਨ। ਜੋ ਤੁਹਾਡੇ ਮਨ ਦੀ ਇੱਛਾ ਹੈ ਰਾਮਿਆਂ ਤੇ ਤਲੋਕਿਆ ਮੰਗ ਲੈ, ਜੋ ਤੁਹਾਡਾ ਦਿਲ ਕਰਦਾ ਮਨ ਕਰਦਾ ਮੰਗ ਲਓ, ਅਸੀਂ ਦੇਣ ਨੂੰ ਤਿਆਰ ਹਾਂ। ਮਹਾਰਾਜ ਜੀ ਕਹਿੰਦੇ ਤੁਸੀਂ ਗੁਰੂ ਦੇ ਅਨੁਕੂਲ ਹੋ ਚੰਗੀ ਤਰ੍ਹਾਂ। ਸਤਿਗੁਰੂ ਜੀ ਕਹਿੰਦੇ ਦੋਹਾਂ ਨੂੰ ਕਿਹਾ ਭਾਈ ਮੰਗ ਲਓ ਜੋ ਤੁਹਾਡੇ ਮਨ ਦੀ ਇੱਛਾ ਹੈ। ਇਹ ਕਹਿਣ ਲੱਗੇ ਮਹਾਰਾਜ ਨੂੰ, ਪ੍ਰਭ ਜੀ ਜਬ ਕੇ ਹਮ ਇਤ ਆਏ, ਭਲੀ ਪ੍ਰਕਾਰ ਨ ਪਾਏ ਜਮਾਏ। ਮਹਾਰਾਜ ਜੀ ਕਿਰਪਾ ਕਰ ਦੋ, ਜਦੋਂ ਦੇ ਅਸੀਂ ਇੱਧਰ ਆਏ ਹਾਂ ਆਪਣੇ ਭਲੀ ਪ੍ਰਕਾਰ ਚੰਗੀ ਤਰ੍ਹਾਂ ਪੈਰ ਨਹੀਂ ਜਮਾ ਸਕੇ। ਸਾਡੇ ਕੋਲ ਕੋਈ ਭੂ ਨਹੀਂ, ਜ਼ਮੀਨ ਨਹੀਂ ਹੈ, ਸਾਡੇ ਕੋਲ ਆਪਣੀ ਧਰਤੀ ਨਹੀਂ। ਸਤਿਗੁਰੂ ਜੀ ਜਿਵੇਂ ਕਿਸਾਨਾਂ ਕੋਲ ਜ਼ਮੀਨਾਂ ਆ, ਕਿਸਾਨਾਂ ਕੋਲ ਧਰਤੀ ਬਣਾਈ ਹੋਈ ਏ ਕਿਸਾਨਾਂ ਨੇ, ਸਾਡੇ ਕੋਲ ਸਾਡੇ ਪੈਰ ਨਹੀਂ ਜੰਮ ਰਹੇ, ਸਾਡੇ ਕੋਲ ਨਹੀਂ ਹੈ। ਮਹਾਰਾਜ ਨੇ ਦਇਆ ਦੇ ਦਾਤੇ ਨੇ ਸੁਣ ਕੇ ਧੀਰਜ ਦਿੱਤਾ। ਮਹਾਰਾਜ ਕਹਿਣ ਲੱਗੇ ਤੁਮ ਤੋ ਦੇਸ਼ ਸਕਲ ਹੀ ਲੀਨ। ਮਹਾਰਾਜ ਕਹਿੰਦੇ ਤੁਸੀਂ ਕਹਿੰਦੇ ਹੋ ਸਾਡੇ ਕੋਲ ਜ਼ਮੀਨ ਨਹੀਂ, ਸਾਡੇ ਪੈਰ ਨਹੀਂ ਜੰਮੇ। ਪਾਤਸ਼ਾਹ ਜੀ ਕਹਿੰਦੇ ਤੁਸੀਂ ਤਾਂ ਸਾਰਾ ਦੇਸ਼ ਹੀ ਲੈ ਲਿਆ, ਜਿੱਡਾ ਵੱਡਾ ਕੰਮ ਕੀਤਾ ਆ, ਤੁਸੀਂ ਤਾਂ ਸਾਰਾ ਦੇਸ਼ ਹੀ ਲੈ ਲਿਆ। ਐਸੇ ਪਾਏ ਤੁਮਾਰੇ ਜਮੈ, ਭੂਪਨ ਭੂਪ ਦੇਸ ਗਨ ਨਮੈ। ਮਹਾਰਾਜ ਕਹਿੰਦੇ ਰਾਮੇ ਤੇ ਤਲੋਕੇ ਨੂੰ ਸਿੱਖੋ, ਤੁਹਾਡੇ ਐਸੇ ਪੈਰ ਜੰਮਣਗੇ ਕਿ ਵੱਡੇ ਵੱਡੇ ਰਾਜੇ ਤੁਹਾਨੂੰ ਨਮਸਕਾਰਾਂ ਕਰਨਗੇ, ਵੱਡੇ ਵੱਡੇ ਰਾਜੇ ਤੁਹਾਨੂੰ ਬੰਦਨਾ ਕਰਿਆ ਕਰਨਗੇ। ਤੁਸੀਂ ਕਹਿੰਦੇ ਸਾਡੇ ਪੈਰ ਨਹੀਂ ਜੰਮੇ, ਤੁਹਾਡੇ ਐਸੇ ਪੈਰ ਜੰਮਣਗੇ। ਦਿੱਲੀ ਲਵਪੁਰ ਕੇ ਵਿੱਚ ਵਧੋ, ਗ੍ਰਾਮ ਹਜ਼ਾਰਨ ਹੀ ਕਹੋ ਸਦੋ। ਦਿੱਲੀ ਤੋਂ ਲੈ ਕੇ ਲਾਹੌਰ ਤੱਕ ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਤੁਸੀਂ ਬਹੁਤ ਵਧੋਗੇ। ਦਿੱਲੀ ਤੋਂ ਲੈ ਕੇ ਲਾਹੌਰ ਦੇ ਵਿੱਚ ਹਜ਼ਾਰਾਂ ਪਿੰਡਾਂ ਦੇ ਤੁਸੀਂ ਮਾਲਕ ਬਣੋਗੇ, ਭਾਈ ਰਾਮੇ ਤੇ ਭਾਈ ਤਲੋਕੇ ਨੂੰ ਕਹਿੰਦੇ। ਕੁਰਸੀ ਬਹੁਤ ਬਕੁਰਸੀ ਰਾਜ, ਪਹਿੋ ਵੱਡੋ ਅਨੇਕ ਸਮਾਜ। ਮਹਾਰਾਜ ਕਹਿੰਦੇ ਸਿੱਖੋ ਤੁਹਾਡਾ ਰਾਜ ਪੁਸ਼ਤਾਂ ਦਰ ਪੁਸ਼ਤਾਂ ਚੱਲੇਗਾ। ਮਹਾਰਾਜ ਜੀ ਕਹਿੰਦੇ ਤੁਹਾਨੂੰ ਬੇਅੰਤ ਦੌਲਤ ਮਿਲੇਗੀ। ਸੱਚੇ ਪਾਤਸ਼ਾਹ ਜੀ ਕਹਿੰਦੇ ਹਰੇਕ ਤੁਹਾਡੇ ਘਰ ਦੇ ਵਿੱਚ ਸਮਾਨ ਹੋਏਗਾ, ਹਰ ਤਰ੍ਹਾਂ ਦਾ ਤੁਹਾਡੇ ਕੋਲ ਹੋਵੇਗਾ ਸਮਾਨ। ਸਤਿਗੁਰੂ ਜੀ ਕਹਿੰਦੇ ਤੁਹਾਡੇ ਕੋਲ ਦੌਲਤ ਦੀ ਕਮੀ ਨਹੀਂ ਆਏਗੀ। ਹਮਰੇ ਹਿਤ ਇਮ ਕਾਰਜ ਕੀਨ, ਇਸੀ ਹੇਤ ਕਰ ਸਭ ਕੁਛ ਲੀਨ। ਜਿੱਡਾ ਤੁਸੀਂ ਵੱਡਾ ਕਾਰਜ ਕੀਤਾ ਆ ਨਾ, ਮਹਾਰਾਜ ਕਹਿੰਦੇ ਸਾਡੇ ਵਾਸਤੇ ਵੱਡਾ ਕਾਰਜ ਤੁਸੀਂ ਕੀਤਾ ਆ, ਅਸੀਂ ਖੁਸ਼ ਹੋ ਕੇ ਤੁਹਾਨੂੰ ਰਾਜ ਭਾਗ ਦਿੱਤਾ।
ਹੁਣ ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਨੂੰ ਵਰ ਦਿੱਤੇ, ਇਹਨਾਂ ਤੇ ਕਿਰਪਾ ਕੀਤੀ। ਜਿਹੜੇ ਮਹਾਰਾਜ ਜੀ ਦੇ ਕੋਲ ਰਾਮੇ ਭਾਈ ਤੇ ਭਾਈ ਤਲੋਕੇ ਦੇ ਨਾਲ ਆਏ ਸਨ, ਤਿਨ ਪਰ ਖੁਸ਼ੀ ਕਰੀ ਤਬ ਨਾਥ। ਮਹਾਰਾਜ ਹੁਣ ਉਹਨਾਂ ਤੇ ਵੀ ਕਿਰਪਾ ਕਰਦੇ ਆ। ਉਹਨਾਂ ਨੂੰ ਉਹਨਾਂ ਦੀਆਂ ਵੀ ਮਨੋਕਾਮਨਾਵਾਂ ਪਾਤਸ਼ਾਹ ਨੇ ਪੂਰੀਆਂ ਕੀਤੀਆਂ, ਬਚਨ ਕੀਤਾ। ਹੁਣ ਭਾਈ ਰਾਮੇ ਤੇ ਭਾਈ ਤਲੋਕੇ ਨੂੰ ਵਰ ਦੇ ਕੇ ਰਾਜ ਭਾਗ ਦਾ ਦਸਤਾਰਾਂ ਦਿੱਤੀਆਂ ਮਹਾਰਾਜ ਨੇ, ਇੱਕ ਭਾਈ ਰਾਮੇ ਨੂੰ ਤੇ ਭਾਈ ਤਲੋਕੇ ਨੂੰ। ਸੱਤ ਦਿਨ ਭਾਈ ਰਾਮਾ ਤੇ ਭਾਈ ਤਲੋਕਾ ਜੀ ਪਾਤਸ਼ਾਹ ਦੇ ਪਾਸ ਰਹੇ। ਸਪਤ ਦਿਵਸ ਗੁਰ ਕੇ ਢਿਗ ਰਹੇ, ਬਰ ਲੈ ਕਰ ਦਰਸ਼ਨ ਬਰ ਲਹੇ। ਮਹਾਰਾਜ ਦੇ ਦਰਸ਼ਨ ਕੀਤੇ, ਸ੍ਰੇਸ਼ਟ ਦਰਸ਼ਨ, ਤੇ ਪਾਤਸ਼ਾਹ ਤੋਂ ਵਰ ਲਿਆ। ਸੱਤ ਦਿਨ ਮਹਾਰਾਜ ਦੇ ਕੋਲ ਰਹੇ। ਸੱਤ ਦਿਨ ਪਾਤਸ਼ਾਹ ਦੇ ਕੋਲ ਰਹਿਣ ਤੋਂ ਮਗਰੋਂ ਭਾਈ ਰਾਮਾ ਤੇ ਭਾਈ ਤਲੋਕਾ ਜੀ ਆਪਣੇ ਘਰੇ ਚਲੇ ਗਏ। ਸਤਿਗੁਰ ਜੀ ਨੇ ਐਸਾ ਬਚਨ ਕੀਤਾ ਕਿ ਭਾਈ ਰਾਮਾ ਤੇ ਭਾਈ ਤਲੋਕੇ ਕੋਲ ਉਸ ਤੋਂ ਬਾਅਦ ਵੱਡੇ ਰਾਜ ਘਰਾਣੇ ਹੋਏ, ਵੱਡਾ ਰਾਜ ਭਾਗ ਹੋਏ, ਵੱਡਾ ਰਾਜ ਭਾਗ, ਵੱਡੇ ਰਾਜੇ ਹੋਏ। ਇਹ ਕੌਣ ਸਨ ਜੀ ਮਹਾਰਾਜ ਜੀ ਦੇ ਕੋਲ ਜਿਹੜੇ ਜਿਨ੍ਹਾਂ ਨੇ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ? ਇੱਕ ਨਾਭੇ ਰਿਆਸਤ ਦਾ ਮਾਲਕ ਸੀ, ਵਡੇਰਾ ਸੀ, ਤੇ ਇੱਕ ਪਟਿਆਲੇ ਰਿਆਸਤ ਦਾ। ਨਾਭਾ ਅਰ ਦੂਸਰ ਪਟਿਆਲਾ, ਗੁਰਬਚ ਤੇ ਇਹ ਹੈ ਭੇ ਮਹਿਪਾਲਾ। ਨਾਭਾ ਤੇ ਦੂਸਰਾ ਪਟਿਆਲਾ ਗੁਰੂ ਜੀ ਦੇ ਬਚਨਾਂ ਦੇ ਨਾਲ ਉਹਨਾਂ ਸਥਾਨਾਂ ਦੇ ਰਾਜੇ ਬਣੇ, ਇਹਨਾਂ ਰਿਆਸਤਾਂ ਦੇ ਰਾਜੇ ਬਣੇ, ਇਹਨਾਂ ਨੂੰ ਰਾਜ ਭਾਗ ਕਲਗੀਧਰ ਨੇ ਬਖਸ਼ੇ। ਹੁਣ ਸੱਚੇ ਪਾਤਸ਼ਾਹ ਜੀ ਨੇ ਇਹਨਾਂ ਤੇ ਕਿਰਪਾ ਕੀਤੀ। ਜਦੋਂ ਸਾਧ ਸੰਗਤ ਜੀ ਬਠਿੰਡੇ ਕਿਲੇ ਦੇ ਵਾਸਤੇ ਪਾਤਸ਼ਾਹ ਨੇ ਝੋਟਾ ਮੰਗਵਾਇਆ ਸੀ, ਜਿਹੜੇ ਜੱਟਾਂ ਨੇ ਪਾਤਸ਼ਾਹ ਦੇ ਸਿੰਘਾਂ ਦੇ ਨਾਲ ਝੋਟਾ ਲੈਣ ਗਏ ਸਨ, ਜਿਹੜੇ ਉਹਨਾਂ ਨੇ ਮਖੌਲ ਕੀਤਾ, ਹਾਸਾ ਕੀਤਾ ਵੀ ਜੇ ਇਹ ਇਹ ਝੋਟਾ ਮਾਰਦਾ ਹੈ, ਹੁਣ ਆਪੇ ਫੜਨਗੇ ਤੇ ਆਪਾਂ ਹੱਸਾਂਗੇ, ਵੇਖਾਂਗੇ ਤਮਾਸ਼ਾ। ਬਦਰੀ ਤਰਸੋਂ ਖਰੋ ਬਤਾਇਓ, ਗੁਰ ਕੇ ਨਾਮ ਸੁਨੇ ਚੱਲ ਆਇਓ। ਜਿਨ੍ਹਾਂ ਨੇ ਮਖੌਲ ਕੀਤਾ ਸੀ ਕਿ ਬੇਰੀ ਥੱਲੇ ਲੜਾਕਾ ਝੋਟਾ ਖੜਿਆ, ਆਪੇ ਪਕੜਨਗੇ, ਉਹ ਮਾਰੇਗਾ, ਤਮਾਸ਼ਾ ਵੇਖਾਂਗੇ। ਹੁਣ ਇਹਨਾਂ ਨੇ ਆਪਣੀ ਭੁੱਲ ਸਮਝੀ, ਗਲਤੀ ਸਮਝੀ ਇਹਨਾਂ ਜ਼ਿਮੀਂਦਾਰਾਂ ਨੇ, ਸਾਡੇ ਕੋਲੋਂ ਗਲਤੀ ਹੋਈ ਹੈ। ਬੰਗੇਹਰ ਪਿੰਡ ਦੇ ਜਿਹੜੇ ਜੱਟ ਸਨ, ਇਹਨਾਂ ਨੇ ਹੁਣ ਪਛਤਾਵਾ ਹੈ। ਹੁਣ ਚਾਹੁੰਦੇ ਨੇ ਕਿ ਅਸੀਂ ਬਖਸ਼ਾਈਏ ਕਲਗੀਧਰ ਕੋਲ ਜਾ ਕੇ। ਬਖਸ਼ਾਵਨ ਹਿਤ ਚੱਲ ਕਰ ਆਏ। ਪਾਤਸ਼ਾਹ ਦੇ ਕੋਲ ਨਾ ਹੁਣ ਬਖਸ਼ਾਉਣ ਦੇ ਲਈ ਆਏ ਮਹਾਰਾਜ ਦੇ ਕੋਲ।
ਸੱਚੇ ਪਾਤਸ਼ਾਹ ਜੀ ਦੇ ਕੋਲ ਸਾਰੇ ਜੱਟ ਰਲ ਕੇ ਬਖਸ਼ਾਉਣ ਲਈ ਆਏ, ਮਹਾਰਾਜ ਦੇ ਲਈ ਭੇਟਾਵਾਂ ਲਿਆਂਦੀਆਂ। ਦੋਏ ਤੁਫੰਗ ਉਪਾਏ ਨ ਲਿਆਏ, ਦੋ ਬੰਦੂਕਾਂ ਲਿਆਂਦੀਆਂ ਪਾਤਸ਼ਾਹ ਦੇ ਲਈ, ਹੋਰ ਭੇਟਾਵਾਂ ਲਿਆਂਦੀਆਂ। ਲਾਦ ਰਸਤ ਕੇਦਕ ਸੰਗ ਲੀਨ, ਕੁਛਕ ਰੂਪ ਰਸ ਪਾਵਨ ਕੀਨ। ਰਸਤ ਲਿਆਂਦੀ ਕਾਫੀ ਇਹਨਾਂ ਜੱਟਾਂ ਨੇ ਲੱਦ ਕੇ, ਲੂਣ ਵੀ ਲਿਆਂਦਾ ਉਹਦੇ ਵਿੱਚ ਲੱਦ ਕੇ ਪਾਤਸ਼ਾਹ ਦੇ ਲਈ। ਦੇਨ ਹੇਤ ਗੁਰ ਕੋ ਲੈ ਆਏ, ਧਰੇ ਅੱਗੇ ਸਭ ਸੀਸ ਨਿਵਾਏ। ਮਹਾਰਾਜ ਨੂੰ ਦੇਣ ਦੇ ਲਈ ਰਸਤਾਂ ਲੈ ਕੇ ਆਏ, ਮਹਾਰਾਜ ਦੇ ਅੱਗੇ ਸਾਰੀਆਂ ਰਸਤਾਂ ਰੱਖ ਕੇ ਪਾਤਸ਼ਾਹ ਨੂੰ ਇਹਨਾਂ ਜੱਟਾਂ ਨੇ ਨਮਸਕਾਰ ਕੀਤੀ ਬੰਗੇਰ ਪਿੰਡ ਦਿਆਂ ਨੇ। ਹੁਣ ਹੱਥ ਜੋੜ ਕੇ ਪਾਤਸ਼ਾਹ ਦੇ ਅੱਗੇ ਖੜ ਗਏ ਆ। ਕੀ ਕਹਿੰਦੇ ਆ? ਪ੍ਰਭ ਜੀ ਬਖਸ਼ੋ ਖਤਾ ਹਮਾਰੀ। ਕਹਿਣ ਲੱਗੇ ਸਾਡੀ ਗਲਤੀ ਬਖਸ਼ ਦਿਓ ਮਹਾਰਾਜ, ਸਾਡੇ ਤੋਂ ਬੜੀ ਵੱਡੀ ਭੁੱਲ ਹੋਈ ਏ। ਬੰਗੇਰ ਵਾਲੇ ਕਹਿੰਦੇ ਬਖਸ਼ ਦਿਓ ਮਹਾਰਾਜ। ਮਹਿਖ ਲੇਨ ਸਿੱਖ ਭੇਜੇ ਜਬੈ, ਹਮ ਨੇ ਕਪਟ ਰਚਿਓ ਪਿਖ ਤਬੈ। ਮਹਾਰਾਜ ਜਦੋਂ ਤੁਸੀਂ ਆਪਣੇ ਸਿੱਖ ਭੇਜੇ ਸਨ ਝੋਟਾ ਲੈਣ ਦੇ ਲਈ, ਸਾਡੇ ਮਨਾਂ ਦੇ ਅੰਦਰ ਕਪਟ ਆ ਗਿਆ ਸੀ, ਮਜ਼ਾਕ ਕਰਨਾ ਚਾਹਿਆ। ਮਹਾਰਾਜ ਤੁਸੀਂ ਜਾਣੀ ਜਾਣਿਓ, ਤੁਹਾਡੀ ਤੇ ਤੁਹਾਡੀ ਬੜੀ ਕਿਰਪਾ ਹੈ, ਤੁਸੀਂ ਸਰਬ ਕਲਾ ਸਮਰੱਥ ਹੋ ਮਹਾਰਾਜ। ਅਸੀਂ ਮਜ਼ਾਕ ਕਰਨਾ ਚਾਹਿਆ, ਜਿਹੜਾ ਮਾਰਨ ਵਾਲਾ ਝੋਟਾ ਸੀ ਸਿੰਘਾਂ ਨੇ ਤੁਹਾਡਾ ਨਾਮ ਲਿਆ ਤੇ ਅੱਗੇ ਲੱਗ ਕੇ ਤੁਹਾਡੇ ਕੋਲ ਕਿਲੇ 'ਚ ਆ ਗਿਆ। ਮਹਾਰਾਜ ਸੱਚੇ ਪਾਤਸ਼ਾਹ ਅਸੀਂ ਕਪਟ ਕਮਾਇਆ ਸੀ, ਤੁਸੀਂ ਪਰਦੇ ਕੱਜਣ ਵਾਲੇ ਹੋ, ਤੁਸੀਂ ਪਰਦੇ ਢੱਕਣ ਵਾਲੇ ਹੋ। ਮਹਾਰਾਜ ਤੁਸੀਂ ਭਲਾ ਕੀਤਾ ਹੈ ਬਠਿੰਡੇ ਦੇ ਵਿੱਚ ਆ ਕੇ। ਜਦੋਂ ਮਹਾਰਾਜ ਨੇ ਇਹਨਾਂ ਵੱਲੋਂ ਲਿਆਂਦੀਆਂ ਭੇਟਾਵਾਂ ਵੇਖੀਆਂ ਨਾ, ਤੁਪਕ ਰੂਪ ਰਸ ਹੇਰੀ ਧਰ ਕਰ ਗੁਰੂ ਪ੍ਰਸੰਨ ਭਏ ਇਮ ਕਹਿ ਕਰ। ਗੁਰੂ ਜੀ ਨੇ ਜਦ ਬੰਦੂਕ ਵੇਖੀ, ਲੂਣ ਵੇਖਿਆ, ਰਸਤਾਂ ਵੇਖੀਆਂ, ਮਹਾਰਾਜ ਪ੍ਰਸੰਨ ਹੋਏ ਨਾ। ਮਹਾਰਾਜ ਕਹਿਣ ਲੱਗੇ ਦੱਸੋ ਭਾਈ ਕੀ ਮੰਗਣਾ ਚਾਹੁੰਦੇ ਹੋ? ਕਿਆ ਜਾਚਤ ਹੋ ਕਰਹੁ ਸੁਨਾਵਨ, ਬਖਸ਼ੀ ਖਤਾ ਪਰੇ ਅਬ ਪਾਵਨ। ਜਦੋਂ ਤੁਸੀਂ ਸਾਡੇ ਚਰਨਾਂ ਦੇ ਵਿੱਚ ਹੀ ਆ ਗਏ ਹੋ ਭੁੱਲ ਬਖਸ਼ਾਉਣ ਦੇ ਲਈ, ਤੁਹਾਨੂੰ ਬਖਸ਼ਤਾ। ਇਹਨਾਂ ਜੱਟਾਂ ਨੂੰ ਮਹਾਰਾਜ ਕਹਿੰਦੇ ਤੁਹਾਨੂੰ ਬਖਸ਼ਤਾ, ਦੱਸੋ ਤੁਹਾਨੂੰ ਕੀ ਚਾਹੀਦਾ, ਕੀ ਜਾਚਨਾ ਹੈ? ਹੁਣ ਹੱਥ ਜੋੜ ਕੇ ਜੱਟ ਕਹਿਣ ਲੱਗੇ, ਇਹ ਜਿਹੜੇ ਕਿਸਾਨ ਆਏ ਸਨ, ਕਹਿੰਦੇ ਮਹਾਰਾਜ ਹੱਥ ਜੋਰ ਤਬ ਸਭਨ ਬਖਾਨਾ, ਰਾਮੇ ਕੋ ਦੇ ਰਾਜ ਮਹਾਨਾ। ਮਹਾਰਾਜ ਤੁਸੀਂ ਰਾਮੇ ਹੁਣਾਂ ਨੂੰ ਰਾਜ ਭਾਗ ਦਿੱਤਾ ਆ, ਕਿਰਪਾ ਕਰੋ। ਹਮ ਕੋ ਭੀ ਬਖਸ਼ੋ ਕਰ ਕਰਨਾ, ਆਏ ਪਰੇ ਰਾਵਰ ਕੀ ਸ਼ਰਨਾ। ਮਹਾਰਾਜ ਜਿਵੇਂ ਤੁਸੀਂ ਭਾਈ ਰਾਮੇ ਭਾਈ ਤਲੋਕੇ ਨੂੰ ਰਾਜ ਭਾਗ ਬਖਸ਼ ਗਿਆ ਬਖਸ਼ਤਾ ਆ, ਸਾਨੂੰ ਵੀ ਬਖਸ਼ ਦਿਓ, ਸਾਡੇ ਤੇ ਵੀ ਕਿਰਪਾ ਕਰ ਦਿਓ, ਸਾਨੂੰ ਵੀ ਕੋਈ ਰਾਜ ਭਾਗ ਦੇ ਦਿਓ। ਮਹਾਰਾਜ ਜੀ ਕਹਿਣ ਲੱਗੇ ਸ੍ਰੀ ਗੁਰ ਕਹਿਓ ਮਿਲੇ ਤੁਮ ਆਏ, ਜਾਨ ਅਵਗਿਆ ਲੈ ਬਖਸ਼ਾਏ।
ਮਹਾਰਾਜ ਜੀ ਕਹਿੰਦੇ ਤੁਸੀਂ ਆਪਣੀ ਭੁੱਲ ਸਮਝ ਕੇ ਅਵਗਿਆ ਕਰਕੇ ਬਖਸ਼ਾਉਣ ਦੇ ਲਈ ਆਏ ਹੋ ਨਾ, ਇਸ ਕਰਕੇ ਮਹਾਰਾਜ ਨੇ ਬਚਨ ਕੀਤਾ, ਜਾਂ ਤੇ ਪ੍ਰਥਮ ਰਾਜ ਹੈ ਜੇਤਕ ਕੇਤਕ ਸਮੈ ਥਿਰ ਹੋਗੇ ਤੇਤਕ। ਮਹਾਰਾਜ ਕਹਿੰਦੇ ਜਿਹੜਾ ਪਹਿਲਾ ਰਾਜ ਹੈ ਨਾ, ਕਾਫੀ ਸਮੇਂ ਤੱਕ ਸਤਿਗੁਰ ਸੱਚੇ ਪਾਤਸ਼ਾਹ ਜੀ ਕਹਿੰਦੇ ਤੁਸ ਤੁਹਾਡੇ ਕੋਲ ਬਣਿਆ ਰਹੇਗਾ, ਜਿਵੇਂ ਤੁਸੀਂ ਹੈਗੇ ਉਵੇਂ ਦੇ ਬਣੇ ਰਹੋਗੇ। ਕੇਤਕ ਸਮੇਂ ਥਿਰੋਗੇ ਤੇਤਕ, ਕੋਈ ਵੀ ਤੁਹਾਡਾ ਰਾਜ ਭਾਗ ਖੋਏਗਾ ਨਹੀਂ ਜੋ ਤੁਹਾਡੇ ਕੋਲ ਹੈ। ਮਹਾਰਾਜ ਕਹਿੰਦੇ ਨਹਿ ਛੀਨਹਿ ਕੋ ਘਰ ਸੁਖ ਪਾਓ, ਕੋਈ ਨਹੀਂ ਤੁਹਾਡੇ ਕੋਲ ਖੋ ਸਕਦਾ, ਆਪਣੇ ਘਰੇ ਬਹਿ ਕੇ ਸੁੱਖ ਪਾਇਓ, ਸਿੱਖ ਸੰਗਤਾਂ ਦੀ ਸੇਵਾ ਕਰਿਓ। ਇਸ ਤਰ੍ਹਾਂ ਇਹਨਾਂ ਨੇ ਬਖਸ਼ਾਇਆ, ਮਹਾਰਾਜ ਤੋਂ ਭੁੱਲ ਬਖਸ਼ਵਾਉਣ ਵਾਸਤੇ ਆਏ, ਮਹਾਰਾਜ ਨੇ ਬਖਸ਼ਿਆ ਤੇ ਕੁਝ ਦਿਨ ਇਮ ਬਖਸ਼ਾਏ ਕਿਤਕ ਦਿਨ ਰਹੇ, ਕੁਝ ਦਿਨ ਪਾਤਸ਼ਾਹ ਕੋਲ ਰਹੇ ਤੇ ਫਿਰ ਆਪਣੇ ਘਰਾਂ ਨੂੰ ਪਿੰਡ ਨੂੰ ਚਲੇ। ਹੁਣ ਮਹਾਰਾਜ ਜੀ ਇੱਕ ਦਿਨ ਇੱਕ ਉੱਚੀ ਜਗ੍ਹਾ ਤੇ ਬੈਠੇ ਆ, ਲੱਗੇ ਉਹ ਦੀਵਾਨ ਸੁਹਾਏ ਸਭਨ ਮਹਿ, ਦੀਵਾਨ ਲਾ ਕੇ ਮਹਾਰਾਜ ਸਾਰਿਆਂ ਦੇ ਵਿੱਚ ਸੋਭਾ ਦੇ ਰਹੇ ਨੇ, ਸੋਭਾ ਸੋਭਾ ਦੇਣ ਵਾਲੇ ਦਾਤੇ ਸੁਭਾਏ ਮਾਨ। ਡੱਲ ਸਿੰਘ ਗਨ ਬਰਾੜ ਥਿਰ ਸਾਰੇ, ਸਭਨ ਸੁਨਾਵਨ ਬਾਕ ਉਚਾਰੇ। ਭਾਈ ਡੱਲ ਸਿੰਘ ਜੀ ਬੈਠੇ ਨੇ, ਸਾਰੇ ਬਰਾੜ ਨੇ, ਮਹਾਰਾਜ ਨੇ ਸਾਰਿਆਂ ਨੂੰ ਕਹਿ ਕੇ ਸੁਣਾਇਆ। ਮਹਾਰਾਜ ਕਹਿੰਦੇ ਬਹੁ ਗੋ ਧੂਮ ਖੇਤ ਦੇਖਿਆ ਵਹਿ, ਸੁੰਦਰ ਸਵਾਦਲ ਅੰਨ ਉਪਾਵੈ। ਮਹਾਰਾਜ ਜੀ ਕਹਿੰਦੇ ਕਹਿੰਦੇ ਡੱਲ ਸਿਆਂ ਬੜੇ ਸੋਹਣੇ ਕਣਕ ਦੇ ਖੇਤ ਨਜ਼ਰ ਪਏ ਆਉਂਦੇ ਆ, ਬੜੀ ਸੋਹਣੀ ਸੋਹਣੀ ਫਸਲ ਖੜੀ ਏ ਖੇਤਾਂ ਦੇ ਵਿੱਚ, ਬੜੇ ਸੋਹਣੀ ਫਸਲ ਆ, ਬੜੀ ਸਵਾਦਲੀ ਫਸਲ ਆ, ਬੜੇ ਸੋਹਣੇ ਇਹ ਖੇਤ ਅਨਾਜ ਪੈਦਾ ਕਰਨਗੇ, ਬੜੀ ਸੋਹਣੀ ਕਣਕ ਦਿਸ ਰਹੀ ਏ। ਸੁਣ ਡੱਲੇ ਜੁਤ ਸਭ ਕਰ ਜੋਰੇ, ਖੋਹੀ ਖਰੀ ਪ੍ਰਭੂ ਇਤ ਓਰੇ। ਮਹਾਰਾਜ ਜੀ ਨੂੰ ਡੱਲਾ ਕਹਿਣ ਲੱਗਾ, ਭਾਈ ਡੱਲ ਸਿੰਘ ਹੱਥ ਜੋੜ ਕੇ ਕਹਿੰਦਾ, ਮਹਾਰਾਜ ਤੁਸੀਂ ਕਣਕਾਂ ਪਏ ਦੱਸਦੇ ਹੋ, ਇੱਥੇ ਤਾਂ ਖੋਹੀ ਖੜੀ ਏ, ਭਾਵ ਕਾਈ ਖੜੀ ਹੋਈ ਏ, ਇਹ ਤਾਂ ਕਾਈਓ ਕਾਈ ਨਜ਼ਰ ਆਉਂਦੀ, ਕਿਤੇ ਕਣਕ ਦਿਸਦੀ ਨਹੀਂ। ਬਚ ਗੋ ਧੂਮ ਖਰੀ ਨਾ ਉਚਾਰੋ, ਮੋਠ ਬਾਜਰੀ ਭਲੇ ਵਿਚਾਰੋ। ਮਹਾਰਾਜ ਕਣਕ ਖੜੀ ਦਾ ਬਚਨ ਨਾ ਕਰੋ, ਕਣਕ ਤਾਂ ਹੈ ਹੀ ਨਹੀਂ ਸੱਚੇ ਪਾਤਸ਼ਾਹ ਜੀ, ਮੋਠ ਬਾਜਰੀ ਦਿਸ ਰਹੀ ਏ, ਮੋਠ ਬਾਜਰੀ ਕਹਿ ਲੋ, ਇਹ ਇਹ ਵਿਚਾਰ ਕਰ ਲੋ ਮਹਾਰਾਜ ਮੋਠ ਬਾਜਰਿਆਂ ਦੀ, ਜਾਂ ਕਾਈ ਖੜੀ ਏ, ਸਤਿਗੁਰੂ ਜੀ ਨੂੰ ਕਹਿੰਦੇ। ਮਹਾਰਾਜ ਜੀ ਜੇ ਇੱਥੇ ਅਨਾਜ ਪੈਦਾ ਹੋ ਗਿਆ, ਜੇ ਇੱਥੇ ਕਣਕਾਂ ਪੈਦਾ ਹੋ ਗਈਆਂ, ਜੇ ਖੇਤਾਂ ਨੇ ਕਣਕਾਂ ਨੂੰ ਪੈਦਾ ਕਰ ਲਿਆ, ਖੇਤਾਂ ਦੇ ਵਿੱਚ ਕਣਕਾਂ ਪੈਦਾ ਹੋ ਗਈਆਂ, ਅਨਾਜ ਵੱਡੀ ਗਿਣਤੀ 'ਚ ਪੈਦਾ ਹੋ ਗਿਆ, ਤੁਰਕ ਦੇਹ ਦੁੱਖ ਚੜ੍ਹ ਚੱਲਿਆ ਵੈ। ਮਹਾਰਾਜ ਇੱਧਰ ਕਣਕਾਂ ਹੋ ਗਈਆਂ ਤੇ ਤੁਰਕਾਂ ਨੇ ਚੜ੍ਹਾਈ ਕਰਕੇ ਆਉਣਾ ਤੇ ਦੁਖੀ ਕਰਨਗੇ ਸਾਰਿਆਂ ਨੂੰ, ਉਹ ਅਨਾਜ ਨਹੀਂ ਹੋਣ ਦੇਣ ਲੱਗੇ।
ਮਹਾਰਾਜ ਨਾ ਸੁਣ ਕੇ ਡੱਲੇ ਡੱਲ ਸਿੰਘ ਦੀ ਬਾਤ ਕਹਿੰਦੇ, ਸੁਣ ਕਰ ਸ੍ਰੀ ਮੁਖ ਤੇ ਮੁਸਕਾਏ, ਲੱਖ ਮਤ ਹੀਨੇ ਮੌਨ ਰਹਾਏ। ਮਹਾਰਾਜ ਜੀ ਇਹਦੀ ਬਾਤ ਭਾਈ ਡੱਲ ਸਿੰਘ ਦੀ ਸੁਣ ਕੇ ਮੁਸਕਰਾਏ ਤੇ ਇਹ ਨੇ ਜਿਹੜੇ ਚੁੱਪ ਕਰ ਗਏ। ਲਖਹਿ ਨਾ ਤੁਰਕ ਭਏ ਅਬ ਅਦਾ, ਗੁਰ ਕੋ ਬਾਕ ਥਿਰੈ ਸਦ ਸਦਾ। ਕਹਿੰਦੇ ਭਾਈ ਡੱਲ ਸਿੰਘ ਹੁਣੀ ਜਾਣਦੇ ਨਹੀਂ, ਲਖਹਿ ਨਾ ਤੁਰਕ ਭਏ ਅਬ ਅਦਾ, ਕਿ ਤੁਰਕ ਹੁਣ ਪੂਰੇ ਹੋ ਗਏ ਹਨ, ਹੁਣ ਤੁਰਕ ਇੱਧਰ ਨੂੰ ਕਿੱਧਰ ਆ ਜਾਣਗੇ। ਗੁਰ ਕੋ ਬਾਕ ਥਿਰੇ ਸਦ ਸਦਾ, ਗੁਰੂ ਦਾ ਬਚਨ ਆ ਜਿਹੜਾ ਸਦਾ ਲਈ ਸਥਿਰ ਰਹਿੰਦਾ ਹੈ। ਇਹ ਡੱਲ ਸਿੰਘ ਹੁਣੀ ਨਹੀਂ ਜਾਣਦੇ। ਹੁਣ ਜਦੋਂ ਕੁਛ ਦਿਨ ਹੋਰ ਬੀਤੇ ਸਾਧ ਸੰਗਤ ਜੀ, ਬੈਠੇ ਸਤਿਗੁਰ ਉੱਚੀ ਠੌਰ, ਸਤਿਗੁਰ ਜੀ ਉਸੇ ਸਥਾਨ ਤੇ ਉੱਚੀ ਜਗ੍ਹਾ ਤੇ ਬੈਠੇ ਆ। ਜਿਸ ਤੇ ਬਹੁ ਬਿਧ ਕੇ ਮਿਸ਼ਟਾਨ, ਹਿਤ ਭਲੇ ਲਹਿ ਸਵਾਦ ਜਹਾਨ। ਮਹਾਰਾਜ ਨੇ ਕਿਹਾ ਪਿਖੋ ਕਮਾਦ ਖਰੇ ਇਤ ਕਣੇ। ਮਹਾਰਾਜ ਕਹਿੰਦੇ ਵੇਖੋ ਕਿੱਡਾ ਕਿੱਡਾ ਵੱਡਾ ਕਮਾਦ ਖੜਿਆ ਹੋਇਆ, ਜਿਹੜੇ ਕਮਾਦ ਤੋਂ ਮਿਸ਼ਟਾਨ ਤਿਆਰ ਹੁੰਦਾ ਆ, ਮਿੱਠੇ ਭੋਜਨ ਮਿੱਠੇ ਪਦਾਰਥ ਤਿਆਰ ਹੁੰਦੇ ਆ। ਸੁਣ ਬਰਾੜ ਕਹੈ ਕਰ ਜੋਰ, ਪ੍ਰਭ ਜੀ ਨਹਿ ਕਮਾਦ ਅਤਿ ਔਰ। ਬਰਾੜਾਂ ਨੇ ਪਾਤਸ਼ਾਹ ਤੋਂ ਸੁਣਿਆ, ਮਹਾਰਾਜ ਇੱਧਰ ਇੱਧਰ ਕਮਾਦ ਕਿੱਥੇ ਨਜ਼ਰ ਆਉਂਦਾ? ਕੋਈ ਕਮਾਦ ਨਹੀਂ, ਕੋਈ ਕਮਾਦ ਨਹੀਂ ਦਿਸਦਾ। ਤ੍ਰਿਣ ਲੰਬੇਰੇ ਵੱਧ ਬਹੁ ਗਏ, ਸੋ ਆਗੇ ਤੁਮ ਦੇਖਤ ਪਏ। ਮਹਾਰਾਜ ਜਿਹੜਾ ਤੁਸੀਂ ਆਪਣੇ ਅੱਗੇ ਵੱਡਾ ਵੱਡਾ ਦੇਖ ਰਹੇ ਹੋ ਨਾ, ਘਾਹ ਇਹ ਬੜਾ ਬੜਾ ਲੰਮਾ ਹੋ ਗਿਆ। ਪਾਤਸ਼ਾਹ ਜੀ ਤਾਂ ਘਾਹ ਇਹ ਬੜਾ ਬੜਾ ਲੰਮਾ ਜਿਹੜਾ ਤੁਹਾਡੇ ਸਾਹਮਣੇ ਆ, ਕਮਾਦ ਥੋੜਾ। ਇਤੇ ਆਦਿਕ ਬਥੂ ਚਹਿ ਨ ਕੋਈ, ਮੁਠ ਬਾਜਰੀ ਨਿਪਜਹਿ ਜੋਈ। ਮਹਾਰਾਜ ਜੀ ਇੱਥੇ ਹੋਰ ਵਸਤੂ ਨਹੀਂ ਕੋਈ ਚਾਹੁੰਦਾ, ਇੱਥੇ ਕਮਾਦ ਕਿੱਥੇ ਹੋਣਾ ਮਹਾਰਾਜ, ਕੇਵਲ ਮੋਠ ਬਾਜਰੀ ਹੀ ਪੈਦਾ ਹੁੰਦੀ ਹੈ, ਇੱਥੇ ਮੋਠ ਬਾਜਰੀ ਪੈਦਾ ਹੁੰਦੀ। ਮਹਾਰਾਜ ਇਹੀ ਭਲਾ ਹੈ ਇਸ ਦੇਸ਼ ਨੂੰ, ਸੋਈ ਭਲੀ ਇਹ ਦੇਸ਼ ਦੇਸ਼, ਨਾਹਿ ਤਾਂ ਪਹੁੰਚੈ ਤੁਰਕ ਵਿਸ਼ੇਸ਼। ਮਹਾਰਾਜ ਮੋਠ ਬਾਜਰੀ ਉਹ ਭਲਾ ਹੈ ਸਾਨੂੰ ਤਾਂ ਇਸ ਦੇਸ਼ ਨੂੰ, ਜੇ ਇੱਥੇ ਹੋਰ ਅਨਾਜ ਪੈਦਾ ਹੋਣ ਲੱਗ ਗਿਆ ਤੁਰਕ ਚੜ੍ਹਾਈ ਕਰਕੇ ਆ ਜਾਣਗੇ, ਬੜੇ ਤਰ੍ਹਾਂ ਦੇ ਦੁੱਖ ਦੇਣਗੇ ਤੁਰਕ ਤੇ ਉਜਾੜ ਦੇਣਗੇ ਤੁਰਕ ਆ ਕੇ ਹੱਲਾ ਕਰਕੇ। ਸੁਣ ਸ੍ਰੀ ਮੁਖ ਤੇ ਪੁੰਨ ਮੁਸਕਾਏ, ਕਿਉ ਤੁਮ ਆਪਣੋ ਭਲੇ ਨ ਪਾਏ। ਮਹਾਰਾਜ ਮੁਸਕਰਾ ਕੇ ਕਹਿਣ ਲੱਗੇ ਕਿਉਂ ਤੁਸੀਂ ਆਪਣਾ ਭਲਾ ਨਹੀਂ ਚਾਹੁੰਦੇ? ਸ਼ਹਿਨਸ਼ਾਹ ਮੁਸਕਰਾ ਕੇ ਕਹਿੰਦੇ ਤੁਸੀਂ ਕਿਉਂ ਆਪਣਾ ਭਲਾ ਨਹੀਂ ਚਾਹੁੰਦੇ? ਅਵਨੀਪੁਰ ਸਰਹੰਦ ਕੀ ਸਾਰੀ, ਇਹਾਂ ਲਗਾਵਨ ਹੇਤ ਉਚਾਰੀ। ਮਹਾਰਾਜ ਜੀ ਕਹਿੰਦੇ ਸਾਰੀ ਸਰਹੰਦ ਦੀ ਧਰਤੀ ਹੈ, ਇੱਥੇ ਲਾਉਣ ਵਾਸਤੇ ਮੈਂ ਉਚਾਰਨ ਕੀਤਾ ਸੀ। ਪਾਤਸ਼ਾਹ ਕਹਿੰਦੇ ਜਿਹੜੇ ਪਦਾਰਥ ਸਰਹੰਦ ਦੇ ਵਿੱਚ ਪੈਦਾ ਹੁੰਦੇ ਆ ਇੱਥੇ ਵੀ ਪੈਦਾ ਹੋਣੇ। ਭਲੇ ਪਦਾਰਥ ਜੋ ਤਹਿ ਹੁਤੇ, ਸਕਰੇ ਉਪਜਤ ਸਵਾਦਲ ਇਤੇ।
ਮਹਾਰਾਜ ਕਹਿੰਦੇ ਜਿਹੜੇ ਪਦਾਰਥ ਸਰਹੰਦ ਦੀ ਧਰਤੀ ਤੇ ਸਵਾਦਲੇ ਪੈਦਾ ਹੁੰਦੇ ਆ, ਮਹਾਰਾਜ ਕਹਿੰਦੇ ਭਾਈ ਉਹ ਇੱਥੇ ਪੈਦਾ ਹੋਣਗੇ ਸਾਰੇ ਪਦਾਰਥ। ਕਿਚਤ ਦਿਨ ਹੋਏ ਤੁਰਕ ਬਿਨਾਸੀ, ਰਾਜ ਖਾਲਸੇ ਕੋ ਹੋਏ ਰਾਸੀ। ਇਹ ਜਿਹੜਾ ਤੁਰਕਾਂ ਦਾ ਤੇਜ ਆ ਨਾ, ਇਹ ਤੁਰਕਾਂ ਦਾ ਜਿਹੜਾ ਰਾਜ ਭਾਗ ਆ, ਥੋੜੇ ਦਿਨਾਂ ਦੇ ਵਿੱਚ ਖਤਮ ਹੋ ਜਾਣਾ ਆ ਤੇ ਖਾਲਸੇ ਦਾ ਰਾਜ ਹੋਣਾ। ਮਹਾਰਾਜ ਜੀ ਕਹਿੰਦੇ ਆਉਣ ਵਾਲੇ ਸਮੇਂ 'ਚ ਕਲਗੀਧਰ ਜੀ ਕਹਿੰਦੇ ਉਹ ਬਰਾੜੋ ਖਾਲਸੇ ਦਾ ਰਾਜ ਹੋਣਾ, ਤੁਰਕਾਂ ਨੇ ਇੱਥੇ ਕਿੱਥੇ ਲੱਭਣਾ ਆ ਤੁਹਾਨੂੰ। ਮੋਠ ਬਾਜਰੀ ਅੰਗੀਕਾਰੋ, ਅਪਰ ਨ ਹੋਏ ਇਸ ਦੇਸ ਉਚਾਰੋ। ਤੁਸੀਂ ਮੋਠ ਬਾਜਰੇ ਨੂੰ ਹੀ ਪ੍ਰਵਾਨ ਕਰਦੇ ਹੋ ਵੀ ਸਾਨੂੰ ਤੇ ਬਸ ਮੋਠ ਬਾਜਰੀ ਉਹ ਬਹੁਤ ਆ, ਹੋਰ ਨਹੀਂ ਤੁਸੀਂ ਚਾਹੁੰਦੇ ਕੁਝ ਕਿ ਹੋਰ ਹੋਏ ਇੱਥੇ, ਕਿਉਂ ਡਰਦੇ ਹੋ ਤੁਰਕਾਂ ਤੋਂ? ਮਹਾਰਾਜ ਕਹਿੰਦੇ ਸਵਾ ਜਾਮ ਦਿਨ ਚਰ ਹੈ ਜਾਵਦ, ਤੁਮਰੀ ਮਤ ਥਿਰ ਰਹੈ ਨ ਤਾਵਦ। ਮਹਾਰਾਜ ਜੀ ਕਹਿੰਦੇ ਜਦ ਤੱਕ ਸਵਾ ਪੈਰ ਦਿਨ ਚੜ੍ਹ ਆਉਂਦਾ ਆ ਨਾ, ਤਦ ਤੱਕ ਸੱਚੇ ਪਾਤਸ਼ਾਹ ਜੀ ਕਹਿੰਦੇ ਤੁਹਾਡੀ ਮੱਤ ਸਥਿਰ ਨਹੀਂ ਹੁੰਦੀ। ਇਹਨਾਂ ਨੂੰ ਕਹਿਣ ਲੱਗੇ ਪਾਤਸ਼ਾਹ ਮਹਾਰਾਜ ਕਹਿੰਦੇ ਤੁਸੀਂ ਬਚਨ ਨਹੀਂ ਮੰਨਦੇ, ਬਚਨ ਹਟਾਵਤ ਰਹੇ ਨ ਮਾਨਾ, ਤਉ ਸੁਨੋ ਇਹ ਦੇਸ਼ ਮਹਾਨਾ। ਮਹਾਰਾਜ ਕਹਿੰਦੇ ਮੇਰੇ ਬਚਨਾਂ ਨੂੰ ਤੁਸੀਂ ਮੋੜਦੇ ਹੋ, ਬਚਨ ਨਹੀਂ ਮੰਨਦੇ, ਪਰ ਫਿਰ ਵੀ ਸੁਣੋ ਪਾਤਸ਼ਾਹ ਕਹਿੰਦੇ ਇਹ ਦੇਸ਼ ਮਹਾਨ ਹੈ, ਇਹ ਮਾਲਵਾ ਮਹਾਨ ਹੈ। ਹੌਲੀ ਹੌਲੀ ਨਾ ਸੱਚੇ ਪਾਤਸ਼ਾਹ ਜੀ ਕਹਿੰਦੇ ਇੱਥੇ ਕਣਕਾਂ ਵੀ ਹੋਣਗੀਆਂ, ਇੱਥੇ ਹਰੇਕ ਭੋਜਨ ਤਿਆਰ ਹੋਣਗੇ। ਪਾਤਸ਼ਾਹ ਕਹਿੰਦੇ ਹਰੇਕ ਫਸਲ ਇੱਥੇ ਹੋਵੇਗੀ। ਸਹਿਜੇ ਸਹਿਜੇ ਦਿਨ ਪ੍ਰਤ ਬਸਤ ਰਹੇ ਅਧਿਕਾਏ, ਦਿਨ ਪ੍ਰਤੀ ਬਹੁਤ ਵਸੋਂ ਵਧੇਗੀ ਮਾਲਵੇ ਦੇ ਵਿੱਚ, ਦੇਸ਼ ਮਹਾਨ ਹੈ। ਅਪਰ ਕਾਜ ਤੁਮ ਬਹੁਤ ਬਿਗਾਰਾ, ਮਾਨਿਓ ਬਾਕ ਨ ਜਥਾ ਉਚਾਰਾ। ਮਹਾਰਾਜ ਬਰਾੜਾਂ ਨੂੰ ਕਹਿੰਦੇ ਤੁਸੀਂ ਬੜੇ ਕਾਰਜ ਪਹਿਲੋਂ ਵਿਗਾੜੇ ਨੇ, ਬਚਨ ਨਹੀਂ ਮੰਨਦੇ, ਮਾਨਿਓ ਬਾਕ ਨ ਜਥਾ ਉਚਾਰਾ। ਸਤਿਗੁਰੂ ਜੀ ਕਹਿਣ ਲੱਗੇ ਨਾਹਿ ਤਾਂ ਸਕਲ ਵਸਤ ਇਸ ਦੇਸ਼, ਉਪਜਤ ਨਿਤ ਪ੍ਰਤ ਹੋਤ ਵਿਸ਼ੇਸ਼। ਹੁਣ ਤੁਸੀਂ ਮੰਨਿਆ ਨਹੀਂ ਨਾ, ਤੁਹਾਨੂੰ ਕਿਹਾ ਸੀ ਕਣਕਾਂ ਨੇ ਕਮਾਦ ਏ, ਸਾਰਾ ਕੁਝ ਹੁੰਦਾ, ਪਰ ਪਾਤਸ਼ਾਹ ਜੀ ਕਹਿੰਦੇ ਤੁਸੀਂ ਮੰਨਿਆ ਨਹੀਂ, ਬਰਾੜਾਂ ਨੂੰ ਕਿਹਾ। ਤੇ ਭਾਈ ਡੱਲ ਸਿੰਘ ਸੀ ਜਿਹੜਾ, ਉਹ ਵੀ ਪਾਤਸ਼ਾਹ ਜੀ ਬਾਰੇ ਜਾਣ ਸਕੇ ਨਾ ਆਸ਼ਾ ਗੁਰ ਕੋ, ਉਹ ਵੀ ਗੁਰੂ ਸਾਹਿਬ ਜੀ ਦਾ ਆਸ਼ਾ ਨਹੀਂ ਸੀ ਸਮਝਦਾ। ਬਰਾੜ ਵੀ ਪਾਤਸ਼ਾਹ ਦਾ ਆਸ਼ਾ ਨਾ ਜਾਣ ਸਕੇ, ਪਰ ਪਾਤਸ਼ਾਹ ਨੇ ਫਿਰ ਵੀ ਕਿਹਾ ਕੋਈ ਨਹੀਂ ਭਾਈ, ਜੇ ਤੁਹਾਨੂੰ ਇਹ ਕਾਹੀ ਨਜ਼ਰ ਆਉਂਦੀ ਏ, ਸਤਿਗੁਰੂ ਜੀ ਕਹਿੰਦੇ ਮੋਠ ਬਾਜਰੀ ਨਜ਼ਰ ਆਉਂਦੀ ਏ, ਪਰ ਆਉਣ ਵਾਲੇ ਸਮੇਂ 'ਚ ਸਹਿਜੇ ਸਹਿਜੇ ਇੱਥੇ ਕਣਕਾਂ ਵੀ ਹੋਣਗੀਆਂ, ਕਮਾਦ ਵੀ ਹੋਏਗਾ, ਸਾਰਾ ਕੁਝ ਹੀ ਹੋਏਗਾ। ਅੱਜ ਬੜੀ ਕਿਰਪਾ ਹੈ, ਆਪਾਂ ਦੇਖਦੇ ਹਾਂ ਇਹ ਪਾਤਸ਼ਾਹ ਜੀ ਦੀਆਂ ਦਾਤਾਂ ਆ, ਪਾਤਸ਼ਾਹ ਦੇ ਬਚਨ ਆ।
ਸੋ ਸਾਧ ਸੰਗਤ ਜੀ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਕਿਰਪਾ ਕਰਨ। ਪਾਤਸ਼ਾਹ ਜੀ ਦੇ ਇਤਿਹਾਸ ਦੀ ਵਿਚਾਰ ਕਰਦਿਆਂ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਬਖਸ਼ਣਯੋਗ ਹਨ, ਆਪ ਸਭ ਸੰਗਤਾਂ ਬਖਸ਼ਣਯੋਗ ਹੋ, ਬਖਸ਼ ਦੇਣਾ ਜੀ। ਹੇ ਗੋਬਿੰਦ ਹੇ ਗੋਪਾਲ ਹੇ ਦਇਆਲ ਲਾਲ, ਪ੍ਰਾਨਨਾਥ ਅਨਾਥ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗੰਮ ਪੂਰਨ ਮੋਹਿ ਮਇਆ ਧਾਰ। ਅੰਧਕੂਪ ਮਹਾ ਭਿਆਨ।